ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਨਾ ਸਾਰਿਆਂ ਦਾ ਦਿਲ ਟੁੱਟ ਗਿਆ ਹੈ, ਖਾਸ ਕਰਕੇ ਉਹਨਾਂ ਦਾ ਜੋ ਸਿੰਗਰ ਉਹਨਾਂ ਦੇ ਨਾਲ ਰਹਿੰਦੇ ਸੀ, ਕੁਲਵਿੰਦਰ ਬਿੱਲਾ, KANWAR Grewal. KANWAR Grewal ਨੇ ਨਾ ਕਿਹਾ ਸਟੇਜ ਤੇ ਕਿ ਮੇਰਾ ਨਾ ਹੁਣ ਫਿਰ ਸ਼ੋਅ ਆ, ਪਰ ਸਾਡਾ ਦਿਲ ਨਹੀਂ ਕਰਦਾ ਪਿਆ, ਦਿਲ ਸਾਡਾ ਟੁੱਟਿਆ ਹੋਇਆ ਵਾ, ਪਤਾ ਨਹੀਂ ਆਪਾਂ ਇੱਥੇ ਕਿੱਦਾਂ ਪਰਫਾਰਮੈਂਸ ਕਰਨੀ ਆ। ਤੁਹਾਨੂੰ ਵੀ ਸਾਰਾ ਪਤਾ ਤੇ ਪਤਾ ਸਾਨੂੰ ਵੀ ਆ।
ਅੱਜ ਸਟੇਜਾਂ ਤੇ ਖੜੇ ਆ ਤੇ ਗਾ ਰਹੇ ਆ ਬਾਬਾ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਪਰ ਤੁਸੀਂ ਮੇਰੇ ਦਿਲ ਦੀਆਂ ਬੁੱਝ ਲਿਓ, ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ।
ਤੁਹਾਡੇ ਕੋਈ ਯਾਰਾਂ ਦੋਸਤਾਂ ਤੋਂ, ਰਿਸ਼ਤੇਦਾਰਾਂ ਚੋਂ ਕਿਤਿਓਂ ਵੀ ਕੋਈ ਵੀ ਜੀ ਜਾਂਦਾ ਨਾ, ਤਾਂ ਸਾਰੇ ਉੱਥੇ ਜਾਇਆ ਕਰੋ, ਉਹਨਾਂ ਦਾ ਸਾਥ ਦਿਆ ਕਰੋ, ਨਾਲ ਖੜ ਜਿਆ ਕਰੋ। ਇੱਥੋਂ ਕੁਝ ਵੀ ਨਾਲ ਨਹੀਂ ਜਾਣਾ ਤੁਹਾਡੇ। ਆਹ ਦੇਖ ਹੀ ਲਓ ਤੁਸੀਂ, ਵੱਡੀਆਂ ਵੱਡੀਆਂ ਗੱਡੀਆਂ ਤੇ ਮੋਟਰਸਾਇਕਲ ਜਵੰਦੇ ਦੇ ਘਰੇ ਖੜੇ ਹੀ ਰਹਿ ਗਏ, ਕੋਠੀਆਂ ਇੱਥੇ ਹੀ ਰਹਿ ਜਾਂਦੀਆਂ, ਨਾਲ ਕੁਝ ਨਹੀਂ ਜਾਂਦਾ, ਬਸ ਉਹ ਟਾਈਮ ਹੁੰਦਾ, ਨਾਲ ਖੜ ਜਿਆ ਕਰੋ।
ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ ਜਿਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮੋਟਰਸਾਇਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਹੈਂ? ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ।
ਯਾਰੋ, ਜੇ ਰਾਜਵੀਰ ਜਵੰਦੇ ਨੂੰ ਤੁਸੀਂ ਵੀ ਮਿਸ ਕਰਦੇ ਹੋ ਤਾਂ ਕਮੈਂਟਾਂ 'ਚ ਲਿਖ ਦਿਓ ਮਿਸ you ਬਾਈ, ਤੇ ਰਾਜਵੀਰ ਜਵੰਦੇ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਇਨਸਾਨ ਸਮਝ ਜਾਵੇ ਵੀ ਇਸ ਦੁਨੀਆ ਤੇ ਕੁਝ ਨਹੀਂ ਰੱਖਿਆ ਭਾਈ, ਪਿਆਰ ਨਾਲ ਰਹੋ, ਕਿਸੇ ਦਾ ਹੱਕ ਨਾ ਖਾਓ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।